ਸਈਪੁਰ, ਗਦਾਈਪੁਰ, ਗੜੇ, ਜਲੰਧਰ ਸ਼ਹਿਰ ਦੀਆਂ ਚਾਰੇ ਨੁੱਕਰਾਂ ਘੁੰਮੋ, ਸ਼ਰੇਆਮ ਦੜੇ ਸੱਟੇ ਦੀਆਂ ਦੁਕਾਨਾਂ ਖੁੱਲੀਆਂ। ਇਹ ਹੁਣ ਕਿਹਦੇ ਇਸ਼ਾਰੇ ਤੇ ਖੁੱਲੀਆਂ? ਇਹ ਜਿਹੜੀਆਂ ਦੜੇ ਸੱਟੇ ਦੀਆਂ ਦੁਕਾਨਾਂ ਖੁੱਲੀਆਂ, ਨਸ਼ੇ ਦਾ ਕਾਰੋਬਾਰ ਗਲੀ ਗਲੀ ਹੋ ਰਿਹਾ, ਉਹ ਤੁਹਾਡੀ ਸਰਕਾਰ ਦੇ ਨੇਤਾਵਾਂ ਦੀ ਸ਼ਹਿ ਨਾਲ ਹੋ ਰਿਹਾ, ਜਿਨ੍ਹਾਂ ਨੇ ਪੁਲਿਸ ਤੇ ਦਬਾਅ ਬਣਾਇਆ। ਅੱਜ ਇਹ ਹਾਲਾਤ ਹੈ ਵੈਸਟ ਵਿਧਾਨ ਸਭਾ ਹਲਕੇ 'ਚ, 22-22 ਸਾਲ ਦੇ ਬੱਚੇ ਨੌਜਵਾਨ ਮਰ ਰਹੇ ਹੈ ਔਰ ਤੁਸੀਂ ਆਰੋਪ ਲਾ ਰਹੇ ਹੋ ਕਿਸੇ ਹੋਰ ਤੇ। ਆਪਣਾ ਰਿਪੋਰਟ ਕਾਰਡ ਪੇਸ਼ ਕਰੋ ਭਗਵੰਤ ਮਾਨ ਜੀ। 2 ਸਾਲਾਂ ਦੇ ਵਿੱਚ ਤੁਸੀਂ ਜਲੰਧਰ ਦੇ ਵਿਕਾਸ ਲਈ ਕੀ ਕੀਤਾ? ਸਾਡਾ ਕੋਈ ਐਮਐਲਏ ਨਹੀਂ ਸੀ, ਐਮਪੀ ਨਹੀਂ ਸੀ, ਪਰ ਕੇਂਦਰ ਦੀ ਮੋਦੀ ਸਰਕਾਰ ਨੇ ਕਰੀਬ 1000 ਕਰੋੜ ਰੁਪਇਆ ਜਲੰਧਰ ਦੇ ਸਮਾਰਟ ਸਿਟੀ ਪ੍ਰੋਜੈਕਟ ਦੇ ਅਧੀਨ ਭੇਜਿਆ ਕਿ ਲੋਕਾਂ ਨੂੰ ਸਾਫ਼ ਪਾਣੀ ਮਿਲੇ, ਚੰਗੀਆਂ ਸੜਕਾਂ ਮਿਲਣ, ਸਟਰੀਟ ਲਾਈਟਾਂ ਮਿਲਣ। ਅੱਜ ਚੰਗੀਆਂ ਸੜਕਾਂ ਨਹੀਂ ਹੈ, ਸਟਰੀਟ ਲਾਈਟਾਂ ਜਲਦੀਆਂ ਨਹੀਂ ਹੈ, ਲੋਕੀ ਗੰਦਾ ਪਾਣੀ ਪੀ ਰਿਹਾ ਹੈ, ਪੈਸੇ ਦੇ ਕੇ ਸੀਵਰੇਜ ਖੁਲਾ ਰਿਹਾ ਹੈ ਔਰ ਆਮ ਆਦਮੀ ਪਾਰਟੀ ਆਪਣਾ ਰਿਪੋਰਟ ਕਾਰਡ ਪੇਸ਼ ਕਰਨ ਦੀ ਬਜਾਏ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੇ ਉੱਤੇ ਲਾਂਛਨ ਲਾ ਰਹੀ ਹੈ। ਮੈਂ ਆਹਵਾਨ ਕਰਨਾ ਚਾਹੁੰਦਾ ਭਗਵੰਤ ਮਾਨ ਜੀ, ਆਰੋਪਾਂ ਦੀ ਰਾਜਨੀਤੀ ਨਾ ਕਰੋ, ਤੁਸੀਂ ਆਪਣਾ ਰਿਪੋਰਟ ਕਾਰਡ ਪੇਸ਼ ਕਰੋ। ਤੁਸੀਂ ਦੱਸੋ ਅਸੀਂ ਲੋਕਾਂ ਦੇ ਲਈ ਆਹ ਕੰਮ ਕੀਤੇ। ਅੱਜ ਲੋਕਾਂ ਨੂੰ 5 ਲੱਖ ਦਾ ਜਿਹੜਾ ਫ੍ਰੀ ਇਲਾਜ ਦਾ ਬੀਮੇ ਦਾ ਸੀ ਲਾਭ, ਉਹ ਤੁਹਾਡੀ ਸਰਕਾਰ ਕਰਕੇ ਨਹੀਂ ਮਿਲ ਰਿਹਾ। ਤੁਸੀਂ ਨੀਲੇ ਕਾਰਡ ਲੋਕਾਂ ਦੇ ਕੱਟਤੇ, ਉਹਨਾਂ ਨੂੰ ਰਾਸ਼ਨ ਨਹੀਂ ਮਿਲ ਰਿਹਾ। ਅੱਜ ਹਜ਼ਾਰਾਂ ਫਾਈਲਾਂ ਜਿਹੜੀਆਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀਆਂ ਸੀ, ਲੱਖਾਂ ਰੁਪਈਆ ਲੋਕਾਂ ਦਾ, ਉਹ ਤੁਹਾਡੀ ਸਰਕਾਰ ਜਾਰੀ ਨਹੀਂ ਕਰ ਰਹੀ ਔਰ ਤੁਸੀਂ ਭਾਜਪਾ ਦੇ ਉੱਤੇ ਆਰੋਪ ਲਾ ਰਹੇ ਹੋ। ਅੱਜ ਵੈਸਟ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਔਰ ਆਮ ਆਦਮੀ ਪਾਰਟੀ ਦੇ ਨੇਤਾ ਜਿਹੜੇ ਆਪਣਾ ਰਿਪੋਰਟ ਕਾਰਡ 2 ਸਾਲ ਦਾ ਪੇਸ਼ ਕਰਨ ਦੀ ਬਜਾਏ ਭਾਜਪਾ ਉਮੀਦਵਾਰ, ਉਹਨਾਂ ਦੇ ਪਰਿਵਾਰ ਤੇ ਬੇਬੁਨਿਆਦ ਤੇ ਝੂਠੇ ਆਰੋਪ ਲਾ ਰਿਹਾ ਹੈ। ਮੈਂ ਮੁੱਖ ਮੰਤਰੀ ਸਾਹਿਬ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸ਼ੀਤਲ ਅੰਗੁਰਾਲ ਕੋਈ ਐਮਐਲਏ ਨਹੀਂ ਹੈ। ਹੁਣ ਗਲੀ ਗਲੀ ਚਿੱਟਾ ਕੌਣ ਵਿਕਾ ਰਿਹਾ ਹੈ? ਤੇ ਦੜੇ ਸੱਟੇ ਦੀਆਂ ਜਿਹੜੀਆਂ ਦੁਕਾਨਾਂ ਦੀਆਂ ਤੁਸੀਂ ਗੱਲ ਕਰਦੇ ਹੋ, ਮੁੱਖ ਮੰਤਰੀ ਸਾਹਿਬ ਤੁਸੀਂ ਆਪਣੀ ਗੱਡੀ ਤੇ ਨਿਕਲੋ, ਰਾਮਾ ਮੰਡੀ, ਚੁਗਿੱਟੀ, ਆਪਣਾ ਜੋਤੀ ਚੌਂਕ, ਮੱਛੀ ਮਾਰਕੀਟ, ਇੰਡਸਟਰੀ ਏਰੀਏ, ਸਈਪੁਰ, ਗਦਾਈਪੁਰ, ਗੜੇ, ਜਲੰਧਰ ਸ਼ਹਿਰ ਦੀਆਂ ਚਾਰੇ ਨੁੱਕਰਾਂ ਘੁੰਮੋ, ਸ਼ਰੇਆਮ ਦੜੇ ਸੱਟੇ ਦੀਆਂ ਦੁਕਾਨਾਂ ਖੁੱਲੀਆਂ। ਇਹ ਹੁਣ ਕਿਹਦੇ ਇਸ਼ਾਰੇ ਤੇ ਖੁੱਲੀਆਂ? ਇਹ ਜਿਹੜੀਆਂ ਦੜੇ ਸੱਟੇ ਦੀਆਂ ਦੁਕਾਨਾਂ ਖੁੱਲੀਆਂ, ਨਸ਼ੇ ਦਾ ਕਾਰੋਬਾਰ ਗਲੀ ਗਲੀ ਹੋ ਰਿਹਾ, ਉਹ ਤੁਹਾਡੀ ਸਰਕਾਰ ਦੇ ਨੇਤਾਵਾਂ ਦੀ ਸ਼ਹਿ ਨਾਲ ਹੋ ਰਿਹਾ, ਜਿਨ੍ਹਾਂ ਨੇ ਪੁਲਿਸ ਤੇ ਦਬਾਅ ਬਣਾਇਆ। ਅੱਜ ਇਹ ਹਾਲਾਤ ਹੈ ਵੈਸਟ ਵਿਧਾਨ ਸਭਾ ਹਲਕੇ 'ਚ, 22-22 ਸਾਲ ਦੇ ਬੱਚੇ ਨੌਜਵਾਨ ਮਰ ਰਹੇ ਹੈ ਔਰ ਤੁਸੀਂ ਆਰੋਪ ਲਾ ਰਹੇ ਹੋ ਕਿਸੇ ਹੋਰ ਤੇ। ਆਪਣਾ ਰਿਪੋਰਟ ਕਾਰਡ ਪੇਸ਼ ਕਰੋ ਭਗਵੰਤ ਮਾਨ ਜੀ। 2 ਸਾਲਾਂ ਦੇ ਵਿੱਚ ਤੁਸੀਂ ਜਲੰਧਰ ਦੇ ਵਿਕਾਸ ਲਈ ਕੀ ਕੀਤਾ? ਸਾਡਾ ਕੋਈ ਐਮਐਲਏ ਨਹੀਂ ਸੀ, ਐਮਪੀ ਨਹੀਂ ਸੀ, ਪਰ ਕੇਂਦਰ ਦੀ ਮੋਦੀ ਸਰਕਾਰ ਨੇ ਕਰੀਬ 1000 ਕਰੋੜ ਰੁਪਇਆ ਜਲੰਧਰ ਦੇ ਸਮਾਰਟ ਸਿਟੀ ਪ੍ਰੋਜੈਕਟ ਦੇ ਅਧੀਨ ਭੇਜਿਆ ਕਿ ਲੋਕਾਂ ਨੂੰ ਸਾਫ਼ ਪਾਣੀ ਮਿਲੇ, ਚੰਗੀਆਂ ਸੜਕਾਂ ਮਿਲਣ, ਸਟਰੀਟ ਲਾਈਟਾਂ ਮਿਲਣ। ਅੱਜ ਚੰਗੀਆਂ ਸੜਕਾਂ ਨਹੀਂ ਹੈ, ਸਟਰੀਟ ਲਾਈਟਾਂ ਜਲਦੀਆਂ ਨਹੀਂ ਹੈ, ਲੋਕੀ ਗੰਦਾ ਪਾਣੀ ਪੀ ਰਿਹਾ ਹੈ, ਪੈਸੇ ਦੇ ਕੇ ਸੀਵਰੇਜ ਖੁਲਾ ਰਿਹਾ ਹੈ ਔਰ ਆਮ ਆਦਮੀ ਪਾਰਟੀ ਆਪਣਾ ਰਿਪੋਰਟ ਕਾਰਡ ਪੇਸ਼ ਕਰਨ ਦੀ ਬਜਾਏ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦੇ ਉੱਤੇ ਲਾਂਛਨ ਲਾ ਰਹੀ ਹੈ। ਮੈਂ ਆਹਵਾਨ ਕਰਨਾ ਚਾਹੁੰਦਾ ਭਗਵੰਤ ਮਾਨ ਜੀ, ਆਰੋਪਾਂ ਦੀ ਰਾਜਨੀਤੀ ਨਾ ਕਰੋ, ਤੁਸੀਂ ਆਪਣਾ ਰਿਪੋਰਟ ਕਾਰਡ ਪੇਸ਼ ਕਰੋ। ਤੁਸੀਂ ਦੱਸੋ ਅਸੀਂ ਲੋਕਾਂ ਦੇ ਲਈ ਆਹ ਕੰਮ ਕੀਤੇ। ਅੱਜ ਲੋਕਾਂ ਨੂੰ 5 ਲੱਖ ਦਾ ਜਿਹੜਾ ਫ੍ਰੀ ਇਲਾਜ ਦਾ ਬੀਮੇ ਦਾ ਸੀ ਲਾਭ, ਉਹ ਤੁਹਾਡੀ ਸਰਕਾਰ ਕਰਕੇ ਨਹੀਂ ਮਿਲ ਰਿਹਾ। ਤੁਸੀਂ ਨੀਲੇ ਕਾਰਡ ਲੋਕਾਂ ਦੇ ਕੱਟਤੇ, ਉਹਨਾਂ ਨੂੰ ਰਾਸ਼ਨ ਨਹੀਂ ਮਿਲ ਰਿਹਾ। ਅੱਜ ਹਜ਼ਾਰਾਂ ਫਾਈਲਾਂ ਜਿਹੜੀਆਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੀਆਂ ਸੀ, ਲੱਖਾਂ ਰੁਪਈਆ ਲੋਕਾਂ ਦਾ, ਉਹ ਤੁਹਾਡੀ ਸਰਕਾਰ ਜਾਰੀ ਨਹੀਂ ਕਰ ਰਹੀ ਔਰ ਤੁਸੀਂ ਭਾਜਪਾ ਦੇ ਉੱਤੇ ਆਰੋਪ ਲਾ ਰਹੇ ਹੋ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਮੁੱਖ ਮੰਤਰੀ ਸਾਹਿਬ, ਚੁਣਾਵ ਲੜੋ, ਰਿਪੋਰਟ ਕਾਰਡ ਤੇ ਲੜੋ, ਕੀਤੇ ਹੋਏ ਕੰਮਾਂ ਤੇ ਲੜੋ, ਆਰੋਪਾਂ ਦੇ ਨਾਲ ਤੁਹਾਡੀ ਜਿੱਤ ਨਹੀਂ ਹੋਣੀ। ਔਰ ਤੁਸੀਂ ਇਹ ਜਿਹੜੇ ਸਰਕਾਰੀ ਡੰਡਾ ਚਲਾ ਕੇ, ਲੋਕਾਂ ਨੂੰ ਡਰਾ ਕੇ, ਲੋਕਾਂ ਦੇ ਘਰਾਂ 'ਚ ਪੁਲਿਸ ਭੇਜ ਕੇ, ਇੰਡਸਟਰੀਲਿਸਟਾਂ ਨੂੰ ਪੋਲਿਊਸ਼ਨ ਦੇ ਨੋਟਿਸ ਭੇਜ ਕੇ, ਦੁਕਾਨਦਾਰਾਂ ਦੇ ਜੀਐਸਟੀ ਦੀਆਂ ਟੀਮਾਂ ਭੇਜ ਕੇ ਜਿਹੜਾ ਇਹ ਦਬਾਅ ਬਣਾ ਰਹੇ ਹੋ, ਇਹਦਾ ਜਵਾਬ ਤੁਹਾਨੂੰ 10 ਜੁਲਾਈ ਨੂੰ ਜਲੰਧਰ ਵੈਸਟ ਦੀ ਜਨਤਾ ਦੇਵੇਗੀ ਔਰ ਤੁਹਾਡੀ ਹਾਰ ਨਿਸ਼ਚਿਤ ਹੈ। ਆਪਣੀ ਹਾਰ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਜਿਹੜੀ ਹੈ ਧੱਕੇਸ਼ਾਹੀ ਤੇ ਉਤਰੀ ਹੈ, ਇਹਨੂੰ ਜਲੰਧਰ ਵੈਸਟ ਦੀ ਜਨਤਾ ਕਦੀ ਜਿਹੜੀ ਹੈ ਸਵੀਕਾਰ ਨਹੀਂ ਕਰੇਗੀ।